ਤੇ ਸਰੀਰ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਆ, ਕੱਦ ਕਾਠ ਦੀ ਠੀਕ ਆ, ਕੋਈ ਬਹੁਤਾ ਛੋਟਾ ਕੱਦ ਨਹੀਂ। ਤੋਰ ਵੀ ਮਿੱਤਰੋ ਬਹੁਤ ਸੋਹਣੀ ਆ ਤੇ ਥਣਲੇ ਵੀ ਦੀ ਮਿੱਤਰੋ ਚੰਗੀ ਆ। ਮੋੜ ਲੈ ਜੀ ਜਾਂ ਇੱਥੇ ਬੰਦ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਆਪਾਂ ਫੇਰ ਤੁਹਾਨੂੰ ਮੱਝ ਦਿਖਾ ਰਹੇ ਆ। ਬਾਈ ਦਾ ਘਰੇਲੂ ਕੰਮ ਹੈ ਤੇ ਚੰਗੇ ਪਸ਼ੂ ਆ, ਚੰਗੇ ਦੁੱਧ ਵਾਲੇ ਨੇ। ਬਾਈ ਚਮਕੌਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਸੋ ਪਹਿਲਾਂ ਤੁਹਾਨੂੰ ਮੱਝ ਦਿਖਾ ਦਈਏ। ਸਿੰਗਾਂ ਦੀ ਬਣਤਰ ਵੀ ਠੀਕ ਹੈ ਮਿੱਤਰੋ, ਫੇਸ ਕੁਆਲਿਟੀ ਚੰਗੀ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਹਜੇ ਸੂਣ ਦੇ ਵਿੱਚ ਕੁਝ ਦਿਨ ਬਾਕੀ ਹੈ ਤੇ ਬਾਈ ਕਹਿੰਦਾ ਵੀ ਲੇਵਾ ਬਹੁਤ ਸੋਹਣਾ ਬਣਾਉਂਦੀ ਹੈ ਜਦੋਂ ਇਹ ਤਿਆਰ ਹੁੰਦੀ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਤੇ ਪਹਿਲਾਂ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾ ਦਈਏ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਵਾਲਾ ਬਟਨ ਜ਼ਰੂਰ ਦਬਾਓ। ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਮਿੱਤਰੋ ਫੋਲੋ ਕਰੋ। Instagram ਤੇ ਵੀ ਮਿੱਤਰੋ ਆਪਾਂ ਇੱਕ ਪੇਜ ਬਣਾਇਆ ਵਾ Mehraj Dairy farm ਦੇ ਨਾਂ ਤੇ, ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ, ਕਿਉਂਕਿ ਸਾਰੀਆਂ ਵੀਡੀਓ ਆਪਾਂ ਤਿੰਨੇ ਚੈਨਲਾਂ ਤੇ ਮਿੱਤਰੋ ਆਪਾਂ ਪਾਇਆ ਕਰਾਂਗੇ। ਤੇ ਸਰੀਰ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਆ, ਕੱਦ ਕਾਠ ਦੀ ਠੀਕ ਆ, ਕੋਈ ਬਹੁਤਾ ਛੋਟਾ ਕੱਦ ਨਹੀਂ। ਤੋਰ ਵੀ ਮਿੱਤਰੋ ਬਹੁਤ ਸੋਹਣੀ ਆ ਤੇ ਥਣਲੇ ਵੀ ਦੀ ਮਿੱਤਰੋ ਚੰਗੀ ਆ। ਮੋੜ ਲੈ ਜੀ ਜਾਂ ਇੱਥੇ ਬੰਦ ਮੰਨਣੀ ਤਾਂ ਜੇ ਉੱਥੇ ਲੈ ਚਲੋ ਬਸ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124। ਹਜੇ ਸੂਣ ਦੇ ਵਿੱਚ ਕਾਫੀ ਦਿਨ ਲੈਂਦੀ ਹੈ। ਜਿਹੜੀ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਕੁ ਦੁੱਧ ਸੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਆਪਣਾ ਪਿੰਡ ਹੈਗਾ ਸੁਖਾਨੰਦ, ਹਨਾ?
ਹਾਂਜੀ।
ਇਹ ਘਰ ਆਪਣਾ ਕਿੱਥੇ ਜੇ ਇਹ?
ਆਪਣੇ ਠੇਕੇ ਕੋਲ ਘਰ ਹੈ, ਸੁਖਾਨੰਦ ਦੇ ਭਗਤ ਸਾਹਮਣੇ ਖੜੇ ਆ ਬੱਚੇ ਜੀ।
ਵਿਚਾਲੇ ਜੇ, ਹਨਾ?
ਹਾਂਜੀ ਹਾਂ।
ਭੱਠੇ ਲੰਘ ਕੇ।
ਹਾਂਜੀ ਹਾਂ, ਭੱਠੇ ਲੰਘ ਕੇ।
ਇਹ ਇਕੱਲੇ ਹੀ ਮਕਾਨ ਆਪਣੀ ਕੋਠੀ ਕਿ ਹੋਰ ਵੀ ਕੋਈ?
ਨਹੀਂ, ਦੋ ਘਰ ਆ ਜੀ।
ਦੋ ਘਰ ਹੈ।
ਹਾਂਜੀ ਹਾਂ।
ਠੀਕ ਹੈ। ਤੇ ਇਹ ਆਪਣਾ ਘਰੇਲੂ ਕੰਮ ਹੀ ਆ?
ਹਾਂਜੀ, ਘਰੇਲੂ ਕੰਮ।
ਕਿੰਨੇ ਕੁ ਦੁੱਧ ਵਾਲੇ ਪਸ਼ੂ ਆ ਸਾਰੇ?
ਸਾਡੇ ਕੋਲ ਹੀ ਹੈਗੇ 14-15 ਲੀਟਰ ਆਮ ਹੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹਨੇ ਕਿਹੜਾ ਸੂਆ ਇਹਦਾ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਜੀ 5-7 ਦਿਨ ਰਹਿ ਗਏ ਬਾਕੀ ਦੇ।
5-7 ਦਿਨ।
ਹਾਂ ਯਾਰ, ਤਿਆਰ ਬਹੁਤ ਕਰੂਗੀ ਇਹ ਲੇਵਾ।
ਠੀਕ ਹੈ। ਦੁੱਧ ਕਿੰਨਾ ਕੱਢਿਆ ਜੀ ਨੇ?
ਦੁੱਧ ਜੀ 13, 13.5 ਲੀਟਰ ਕੱਢਿਆ ਜੀ।
13, 13.5।
ਹਾਂ ਜੀ ਹਾਂ।
ਕੱਢੂਗੇ ਇੱਥੇ 14-15?
ਹਾਂ ਜੀ ਹਾਂ, ਕੱਢੂਗੀ ਇੰਨਾ ਜੀ, ਨਾਰਮਲ ਹੀ ਹੈ ਜੀ। ਆਹ ਇਹਦੀ ਮਾਂ ਖੜੀ ਹੈ ਜੀ।
ਠੀਕ ਹੈ। ਹੁਣ ਕਈ ਭਰਾ ਕਹਿੰਦੇ ਆ ਵੀ ਪਸ਼ੂ ਮਿੱਤਰੋ ਚੌਥੇ ਪੰਜਵੇਂ ਬੁੱਢਾ ਹੋ ਜਾਂਦਾ ਹੈ। ਤੇ ਆਹ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ, ਜੇ ਇਹੀ ਵਪਾਰੀ ਕੋਲੇ ਖੜੀ ਹੋਵੇ ਤਾਂ ਬਾਈ ਕਹੂਗਾ ਜੀ ਤੀਜਾ ਸੂਆ, ਚੌਥਾ ਸੂਆ। ਠੀਕ ਹੈ। ਤੇ ਇਹ ਕਿਹੜਾ ਸੂਆ ਜੀ ਇਹਦਾ?
ਇਹਦਾ 12ਵਾਂ ਸੂਆ ਜੀ।
12ਵੇਂ ਸੂਏ?
ਹਾਂਜੀ।
ਠੀਕ ਹੈ। ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹਨੇ ਕੱਢਿਆ 16-17 ਲੀਟਰ ਦੁੱਧ ਦੇ।
ਮੰਨ ਲਾ ਵੀ ਪਹਿਲਿਆਂ ਸੂਇਆਂ ਚ ਕਿ ਹੁਣ ਵੀ?
ਨਹੀਂ ਨਹੀਂ, ਹੁਣ ਵੀ ਜੀ। ਪਹਿਲਾਂ 14-15, ਹੁਣ ਖਾਲੀ ਖੁਰਾਕ ਆ, ਚਾਰ ਚੂਰ ਪੈਂਦਾ, ਹੁਣ 14-15 ਲੀਟਰ ਦੇ ਵਧੀਆ ਨਾਰਮਲ ਖੁਰਾਕ ਤੇ ਚੱਲੀ ਗਈ।
ਠੀਕ ਹੈ।
ਹਾਂ ਜੀ ਹਾਂ।
ਤੇ ਰੌਲਾ ਤਾਂ ਐ ਨਾ ਵੀ ਮੰਨ ਲਾ ਹਰ ਬੰਦਾ ਇਹ ਕਹਿੰਦਾ ਵੀ ਜੇ ਪੰਜਵੇਂ ਦਾ ਨਾਂ ਲੈਂਦੇ ਆ ਨਾ, ਅਗਲਾ ਕਹਿੰਦਾ ਬੁੜੀ ਹੋ ਗਈ ਬਾਈ, ਹਨਾ?
ਹਾਂ ਜੀ ਹਾਂ। ਨਹੀਂ, ਬੁੜੀ ਨਹੀਂ ਹੋਈ।
ਹਾਂਜੀ।
ਨਹੀਂ ਬੁੜੀ ਹੋਈ, ਸਾਡੀ ਹੁਣ ਦੂਜੀ ਪੂਰੀ ਮੱਝ ਖੜੀ ਉਹ।
ਤੇ ਹੋਰ ਵੀ ਮੱਝ ਆ, ਉਹ ਕਿਹੜੀ ਆ?
ਉਹ ਸਾਡੇ ਉਹ ਰਹੀ ਮੱਝ ਆ।
ਸੋ ਮਿੱਤਰੋ, ਵੈਸੇ ਹੀ ਆਪਾਂ ਦਿਖਾ ਰਹੇ ਆ ਵੀਡੀਓ, ਵੈਸੇ ਲੰਮੀ ਬਣ ਜਾਣੀ ਆ। ਤੇ ਕਿਉਂਕਿ ਗੱਲ ਕੀ ਆ ਵੀ ਸੂਏ ਹੀ ਜਾ ਕੇ ਜਦੋਂ ਦੁੱਧ ਹੀ ਜਾ ਕੇ ਘੱਟੋ ਘੱਟ ਪੰਜਵੇਂ ਚੌਥੇ ਬਣਦਾ। ਹੁਣ ਆ ਪੂਰੀ ਦਾ ਕਿਹੜਾ ਸੂਆ ਹੋਊ?
ਇਹਦਾ ਹੀ 12ਵਾਂ ਸੂਆ ਇਹਦਾ ਜੀ।
ਠੀਕ ਹੈ।
ਹਾਂ ਜੀ ਹਾਂ। ਆਹ ਇਹਦੀਆਂ ਹੀ ਆ ਤਿੰਨ ਚਾਰ ਕੱਟੀਆਂ, ਚਾਰ ਜੀ।
ਠੀਕ ਹੈ, ਤਿੰਨੇ ਚਾਰੇ ਕੱਟੀਆਂ।
ਹਾਂ ਜੀ ਹਾਂ।
ਠੀਕ ਹੈ। ਇਹਨੇ ਕਿੰਨਾ ਕੁ ਦੁੱਧ ਸੀ?
ਇਹਦਾ ਹੀ ਹੈਗਾ 14-15 ਲੀਟਰ ਦੁੱਧ ਜੀ, ਨਾਰਮਲ ਆ ਖੁਰਾਕ ਤੇ।
ਨਾਰਮਲ ਖੁਰਾਕ ਤੇ।
ਹਾਂਜੀ ਹਾਂ।
ਠੀਕ ਹੈ। ਤੇ ਘੂਰਦੀ ਵੀ ਆ ਥੋੜੀ ਜੀ?
ਨਹੀਂ ਨਹੀਂ, ਭੂਤ ਨਹੀਂ ਹੈ, ਉਹ ਵੈਸੇ ਹੀ ਲੱਗਦੀ ਹੈ।
ਹੈਂ? ਠੀਕ ਹੈ। ਓਕੇ ਓਕੇ ਓਕੇ, ਠੀਕ ਹੈ।
ਹਾਂਜੀ ਹਾਂ।
ਸੋ ਵੈਸੇ ਮਿੱਤਰੋ ਇਹ ਆਪਾਂ ਦਿਖਾਏ ਨੇ ਕਿਉਂਕਿ ਕਈ ਭਰਾ ਕਹਿੰਦੇ ਆ ਵੀ ਚੌਥਾ ਪੰਜਵਾਂ ਜਦੋਂ ਸੂਆ ਹੋ ਜਾਂਦਾ ਨਾ, ਅਗਲਾ ਕਹਿੰਦਾ ਬੁੜੀ ਹੋ ਗਈ। ਸੋ ਮਿੱਤਰੋ 20 20 ਸੂਏ ਪਸ਼ੂ ਸੂ ਪੈਂਦਾ ਜੇ ਸੰਭਾਈ ਹੋਵੇ। ਹਾਂਜੀ ਹਾਂਜੀ, ਠੀਕ ਹੈ
ਨਹੀਂ, ਆਏ ਆ ਜੀ, ਇੱਕ ਚੋਣ ਚ ਵੀ ਬਹੁਤ ਪੋਲੀ ਆਈ। ਕੋਈ ਇਹ ਆਪਣੀ ਇੰਨੀ ਗਾਰੰਟੀ ਆਈ, ਕੋਈ ਮਰਜ਼ੀ ਲੈ ਜੇ।
ਠੀਕ ਹੈ ਠੀਕ ਹੈ
ਚੋਣ ਚ ਬਹੁਤ ਪੋਲੀ ਆਈ, ਚੋਣ ਚੂਨ ਚ ਨਹੀਂ ਕੋਈ ਪ੍ਰੋਬਲਮ ਆਉਂਦੀ ਇਹ ਚ।
ਠੀਕ ਹੈ। ਮੁੱਲ ਕੀ ਕਰਤਾ ਜੀ ਫਿਰ ਇਹਦਾ ਆਪਾਂ?
ਇਹਦਾ ਵੀ ਮੁੱਲ 1.15 ਕੀਤਾ ਜੀ।
1.15 ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂ, ਕਰ ਦਾਂਗੇ।
ਠੀਕ ਹੈ। ਤੇ ਫੋਨ ਨੰਬਰ ਜੀ?
ਹਾਂ, 95171 22020 ਜੀ।
ਹਾਂਜੀ, 95171 22020।
ਹਾਂਜੀ, 22020। ਹਾਂਜੀ
ਕਈ ਭਰਾ, ਇੱਕ ਮੈਂ ਹੋਰ ਗੱਲ ਕਰਦਾ ਕਿਉਂਕਿ ਹਰ ਚੀਜ਼ ਆਪਣਾ ਦਿਖਾਉਣ ਦਾ ਫਰਜ਼ ਬਣਦਾ। ਕਈ ਭਰਾ ਮਿੱਤਰੋ ਇਹਨੂੰ ਫਲੈਰੀ ਕਹਿਣਗੇ, ਹਨਾ?
ਹਾਂਜੀ ਹਾਂ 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 ਹਾਂ।
ਠੀਕ ਹੈ। ਵੈਸੇ ਕਦੋਂ ਕਦੀ ਇਹ ਚਿੱਟਾ ਇਹ ਜੰਮਦਾ, ਕਿਉਂਕਿ ਬਾਈਆਂ ਦੇ ਨਾ ਇਹ ਨੀਲੀ ਰਾਵੀ ਮੱਝ ਦੇ ਆਹ ਮੱਝ ਹੈ, ਇਹਦੇ ਪੈਰ ਚਿੱਟਾ ਤੇ ਮੱਥੇ 'ਚ ਬੱਲ ਹੈ।
ਨਹੀਂ, ਇਹ ਪਹਿਲ ਜੰਮਦੇ ਤੋਂ ਹੀ ਹੈ ਜੀ, ਉਹ ਮਾਂ ਤੋਂ ਹੀ ਹੈਗਾ ਜੀ। ਹਾਂਜੀ
ਠੀਕ ਹੈ। ਨੀਲੀ ਰਾਵੀ ਨਸਲ ਦੇ ਵਿੱਚੋਂ ਆਈ ਵੀ ਆ। ਕਈ ਵਾਰ ਮਿੱਤਰੋ ਕਿਸੇ ਕਿਸੇ ਦੇ ਆ ਜਾਂਦਾ ਹੁੰਦਾ ਲੇਵੇ ਤੇ।
ਹਾਂਜੀ ਹਾਂ।
ਸੋ ਮੈਂ ਤਾਂ ਦਿਖਾਉਣਾ, ਕਈ ਵਾਰ ਅਗਲਾ ਡਰ ਜਾਂਦਾ, ਅਗਲਾ ਕਹਿੰਦਾ ਫਲੈਰੀ ਹੈ ਜਾਂ ਕੁਛ ਹੋਰ ਹੈ, ਹਨਾ? ਤੇ ਆਹ ਜਿਹੜੀ ਬੱਲੀ ਹੈ ਇਹ,
ਇਹ ਸਾਡੀ ਵੱਡੀ ਮੱਝ ਹੁੰਦੀ ਸੀ ਨੀਲੀ ਰਾਵੀ ਜੀ, ਉਹ ਥਣਾਂ ਦੀ ਨੁਕਸ ਬਹਿ ਗਿਆ ਸੀ ਉਹਦੇ, ਇਹ ਉਹਦੀ ਕੱਟੀ ਆ ਜੀ ਇਹ ਤਾਂ ਉਹਦੀ ਡਾਇਮੰਡ ਦੀ ਆ ਜੀ।
ਠੀਕ ਹੈ, ਹਾਂ, ਡਾਇਮੰਡ ਦੀ ਹੈ।
ਹਾਂਜੀ ਹਾਂ ਹਾਂਜੀ।
ਠੀਕ ਹੈ। ਹੋਰ ਤਾਂ ਨਹੀਂ ਕੋਈ ਬੂਰੀ ਬਾਰੀ ਤਾਂ ਨਹੀਂ ਵੇਚਣੀ?
ਨਹੀਂ ਨਹੀਂ, ਬੂਰੀ ਨਹੀਂ ਆਪਣੀ।
ਠੀਕ ਹੈ।
ਠੀਕ।
ਤੇ ਮੁੱਲ ਇਹਦਾ 1.15।
ਹਾਂਜੀ ਹਾਂ।
ਫੋਨ ਨੰਬਰ ਦੁਬਾਰੇ ਫੇਰ ਦੱਸ ਦਿਓ।
95115, 95171 22020।
95 95171 22020।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਪਿੰਡ ਜੀ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਆਹ ਦੂਜੇ ਸੂਏ ਦੀ ਕੱਟੀ ਆ ਜੀ ਇਹਦੀ।
ਹਾਂ, ਕਿਹੜੀ ਦੀ?
ਇਹ ਆ ਝੋਟੀ।
ਇਹਦੀ। ਠੀਕ ਆ।
ਹਾਂਜੀ ਹਾਂ ਹਾਂ।
ਸੋ ਮਿੱਤਰੋ ਫੇਸ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ, ਕੁੰਡੇ ਸਿੰਗ ਬਣਾਏ ਆ। ਹੁਣ ਟੀਕਾ ਕਿਹੜਾ ਲੱਗਿਆ ਵਾ ਇਹਦੇ?
ਹਾਂ, ਇਹਦੇ ਦਾਰੇ ਸਾਨ ਦਾ ਲੱਗਿਆ ਵਾ ਜੀ।
ਦਾਰੇ ਦਾ।
ਹਾਂਜੀ ਹਾਂ ਜੀ, ਦਾਰੇ ਸਾਨ ਦਾ ਲੱਗਿਆ ਵਾ।
ਓਕੇ। ਹੋਰ ਵੀ ਮੰਨ ਲਾ ਵੀ ਟੀਕੇ ਕਿਹੜੇ ਕਿਹੜੇ ਚੰਗੇ ਭਰਾਏ ਆ ਹੁਣ ਤਾਈਂ?
ਅਸੀਂ ਸਾਡੇ ਕੋਲ ਦਾਰੇ ਸਾਨ ਦੀ ਇੱਕ ਝੋਟੀ ਉਹ ਖੜੀ ਪਰਲੇ ਕੰਨੇ ਤੇ।
ਓਕੇ, ਸਰੋਂ ਸਿਰੇ ਤੇ ਉਹ ਵੀ ਆਪਾਂ ਦਿਖਾ ਦਿੰਦੇ ਆ, ਕਿਉਂਕਿ ਵੀਡੀਓ ਤਾਂ ਫੇਰ ਕਹਿੰਦੇ ਵੀ ਲੰਮੀ ਬਣ ਗਈ, ਪਰ ਜਦੋਂ ਆਪਾਂ ਕਿਸੇ ਪਸ਼ੂ ਚੰਗੇ ਆਪਾਂ ਨੂੰ ਦੀਂਹਦੇ ਆ ਹਨਾ, ਉਦੋਂ ਦਿਖਾਉਣ ਦਾ ਫਰਜ਼ ਵੀ ਬਣਦਾ।
ਹਾਂਜੀ ਹਾਂ ਜੀ। ਆਹ ਵੇਲੇ ਇਦਾਂ ਕੱਦ ਦੀ।
ਬਹੁਤ ਵੱਡਾ ਕੱਦ ਆ ਹਨਾ।
ਹਾਂਜੀ ਹਾਂ।
ਠੀਕ ਹੈ, ਇਹ ਕਿਹੜਾ ਸੂਆ ਪਹਿਲਾਂ?
ਇਹ 3.5, ਹਾਂ, 3.5 ਸਾਲਾਂ ਦੀ ਹੈ ਜੀ ਇਹ।
ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹਨੇ ਕੱਢਿਆ 14-15 ਲੀਟਰ ਨਾਰਮਲ ਖੁਰਾਕ ਤੇ।
ਪਹਿਲੇ ਸੂਏ?
ਹਾਂਜੀ, ਪਹਿਲੇ ਸੂਏ ਹੀ ਇਹ।
ਠੀਕ ਹੈ, ਪਹਿਲੇ ਸੂਏ 14-15 ਕੱਢਿਆ।
ਹਾਂ ਜੀ, ਪਹਿਲੇ ਸੂਏ। ਹਾਂਜੀ ਹਾਂ ਜੀ ਹਾਂ।
ਓਕੇ, ਠੀਕ ਹੈ।
ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਭਰਾਵਾਂ ਨੇ ਵੀਡੀਓ ਦੇਖੀ, ਮਿਹਰਬਾਨੀ, ਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਸੇ ਭਰਾ ਦੇ ਕੋਲੇ ਚੰਗੇ ਪਾਲਣ ਵਾਲੇ ਕੋਲੇ ਜਾ ਵੜੇ। ਧੰਨਵਾਦ।